ਜਿੱਥੇ ਜਿੱਥੇ ਗੁਰੂਆਂ ਨੇ ਪੈਰ ਰੱਖਿਆ ਨਾ, ਉਹ ਧਰਤੀ ਗੁਰੂਆਂ ਵਾਲੀ ਬਣ ਗਈ ਤੇ Punjab ਤਾਂ ਆਪਣਾ ਹੈ ਹੀ ਗੁਰੂਆਂ ਵਾਲਾ। ਸੋ ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਮੈਂ ਉਸ ਇਤਿਹਾਸਿਕ ਥਾਂ ਦੇ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਬੋਰਡ ਲੱਗਿਆ ਹੋਇਆ ਹੈ, ਸੋ ਤੁਹਾਨੂੰ ਸਾਰਿਆਂ ਨੂੰ ਮੈਂ ਪੜ੍ਹ ਕੇ ਸੁਣਾਉਣਾ ਹੈ। ਗੁਰੂ ਤੇਗ ਬਹਾਦਰ ਜੀ ਦਾ ਹੱਥ ਲਿਖਿਤ ਹੁਕਮਨਾਮਾ ਤੇ ਕਟਾਰ ਸੰਗਤਾਂ ਦੇ ਦਰਸ਼ਨਾਂ ਲਈ ਗੁਰੂ ਘਰ ਵਿਖੇ ਬਿਰਾਜਮਾਨ ਹਨ। ਸੋ ਆਓ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ। ਸੋ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਦਰਸ਼ਨ ਦੀਦਾਰ ਕਰੀਏ ਉਸ ਗੁਰੂ ਦੇ ਘਰ ਦੇ। ਹੌਲੀ ਹੌਲੀ ਆਪਾਂ ਅੱਗੇ ਵਧਦੇ ਹੋਏ ਤੁਹਾਨੂੰ ਮੈਂ ਲੈ ਕੇ ਜਾਵਾਂਗਾ, ਦਰਸ਼ਨ ਕਰਵਾਵਾਂਗਾ ਉਸ ਪਵਿੱਤਰ ਥਾਂ ਦੇ ਜਿੱਥੇ ਗੁਰੂ ਸਾਹਿਬ ਨੇ ਆਪਣੇ ਚਰਨ ਪਾਏ। ਜਿੱਥੇ ਜਿੱਥੇ ਗੁਰੂ ਸਾਹਿਬ ਗਏ ਨਾ, ਉਹ ਧਰਤੀ ਗੁਰੂਆਂ ਵਾਲੀ ਬਣ ਗਈ ਤੇ ਆਪਣਾ Punjab ਵੀ ਗੁਰੂਆਂ ਵਾਲਾ ਹੈ। ਸੋ ਹੌਲੀ ਹੌਲੀ ਮੈਂ ਆਪਣੇ ਕਦਮ ਨੂੰ ਅੱਗੇ ਵਧਾਉਂਦਾ ਹੋਇਆ। ਸੋ ਆਹ ਦੇਖੋ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਮੈਂ ਤੁਹਾਡੇ ਅੱਗੇ ਇੱਕੋ ਹੀ ਗੁਜ਼ਾਰਿਸ਼ ਕਰਾਂਗਾ, ਕਮੈਂਟਾਂ ਦੇ ਵਿੱਚ ਬਸ ਤੁਸੀਂ ਸਾਰੇ ਜਣੇ ਵਾਹਿਗੁਰੂ ਵਾਹਿਗੁਰੂ ਜੀ ਜ਼ਰੂਰ ਲਿਖਿਓ। ਸੋ ਸੰਗਤ ਜੀ, ਇੰਤਜ਼ਾਰ ਦੀ ਘੜੀਆਂ ਹੋਈਆਂ ਖਤਮ। ਸੋ ਸੰਗਤ ਆ ਰਹੀ ਹੈ, ਦਰਸ਼ਨ ਕਰ ਰਹੀ ਹੈ। ਸੋ ਹੌਲੀ ਹੌਲੀ ਆਪਣੇ ਕਦਮਾਂ ਨੂੰ ਅੱਗੇ ਵਧਾਉਂਦੇ ਹੋਏ ਸੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ, ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਵਾਉਣਾ ਮੈਂ। ਸੋ ਵਾਹਿਗੁਰੂ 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 ਜੀ। ਸੋ ਤੁਸੀਂ ਸਾਰੇ ਜਣੇ ਦਰਸ਼ਨ ਕਰੋ ਕਟਾਰ ਜੀ ਦੇ, ਉਸ ਤੋਂ ਬਾਅਦ ਗੁਰੂ ਸਾਹਿਬ ਜੀ ਦੇ ਲਿਖੇ ਹੋਏ ਹੁਕਮਨਾਮਾ। ਸੋ ਤੁਸੀਂ ਸਾਰੇ ਜਣੇ ਧਿਆਨ ਨਾਲ ਦੇਖੋ ਤੇ ਆਪਣਾ ਮੈਂ ਕੈਮਰਾ ਹੋਰ ਕਲੋਜ਼ ਕਰਨ ਦੀ ਕੋਸ਼ਿਸ਼ ਕਰਾਂਗਾ। ਸੋ ਆ ਦੇਖੋ, ਆ ਦੇਖੋ ਕਟਾਰ। ਸੋ ਇਤਿਹਾਸ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਪੜ੍ਹ ਕੇ ਸੁਣਾਉਣਾ, ਜੇ ਮੇਰੇ ਤੋਂ ਕੁਛ ਗਲਤ ਬੋਲਿਆ ਜਾਵੇ ਤਾਂ ਮੈਨੂੰ ਮਾਫ ਜ਼ਰੂਰ ਕਰਨਾ। ਸੋ ਗੁਰੂ ਰਿਸ਼ੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਰਸ਼ਨ ਦਿੱਤੇ ਤੇ ਉਹਨਾਂ ਤੋਂ ਕੁਛ ਉਹਨਾਂ ਨੇ ਮੰਗਿਆ। ਸੋ ਗੁਰੂ ਸਾਹਿਬ ਜੀ ਨੇ ਕਟਾਰ ਬਖਸ਼ਿਸ਼ ਕੀਤੀ ਤੇ ਨਾਲ ਆਪਣੇ ਹੱਥ ਨਾਲ ਲਿਖੇ ਹੋਏ ਹੁਕਮਨਾਮੇ। ਗੁਰੂ ਸਾਹਿਬ ਦਾ ਜਿਹੜਾ ਵਰਦਾਨ ਉਹਨਾਂ ਨੂੰ ਦਿੱਤਾ ਵੀ ਪੁੱਤਰ ਦੀ ਦਾਤ ਦੀ ਵੀ ਬਖਸ਼ਿਸ਼ ਦਿੱਤੀ। ਉਸ ਤੋਂ ਬਾਅਦ ਜੇ ਕਿਸੇ ਨੂੰ ਕੋਹੜ ਦਾ ਰੋਗ ਹੋਇਆ ਹੋਵੇ ਨਾ, ਉਹ ਵੀ ਸਰੋਵਰ 'ਚ ਨਹਾਉਣ ਤੋਂ ਬਾਅਦ ਉਹ ਵੀ ਠੀਕ ਹੋ ਜਾਂਦਾ। ਸੋ ਤੁਸੀਂ ਸਾਰੇ ਜਣੇ ਇਤਿਹਾਸ ਪੜ੍ਹ ਸਕਦੇ ਹੋ। ਸੋ ਤੁਹਾਨੂੰ ਆਪਾਂ ਸਰੋਵਰ ਵੱਲ ਵੀ ਲੈ ਕੇ ਜਾਵਾਂਗੇ। ਸੋ ਆਹ ਦੇਖੋ, ਪੂਰਾ ਇੱਥੇ ਇਤਿਹਾਸ ਲਿਖਿਆ ਹੋਇਆ। ਮੈਂ ਆਪਣੇ ਕੈਮਰੇ ਨੂੰ ਹੌਲੀ ਹੌਲੀ ਉੱਧਰ ਕਰਦਾ। ਸੋ ਆਹ ਦੇਖੋ ਕਿੱਦਾਂ ਕਲਾਕਾਰ ਨੇ ਆਪਣੀ ਕਲਾਕਾਰੀ ਪੇਸ਼ ਕੀਤੀ ਹੋਈ ਹੈ। ਬਾਕੀ Punjab ਆਪਣਾ ਗੁਰੂਆਂ ਵਾਲਾ ਹੈ। ਸੋ ਆਪਾਂ ਬਹੁਤ ਭਾਗਾਂ ਵਾਲੇ ਹਾਂ ਵੀ ਸਾਨੂੰ ਅਸੀਂ Punjab ਦੇ ਵਸਨੀਕ ਹਾਂ। ਸੋ ਇੱਕ ਵਾਰ ਫਿਰ ਮੈਂ ਤੁਹਾਨੂੰ ਦਰਸ਼ਨ ਦੀਦਾਰ ਕਰਵਾਉਣਾ। ਸੋ ਆਹ ਦੇਖੋ ਤੁਸੀਂ ਸਾਰੇ ਜਣੇ ਕਟਾਰ ਸਾਹਿਬ ਜੀ।
ਸੋ ਉਹ ਦੇਖੋ ਹੁਕਮਨਾਮਾ ਸਾਹਿਬ ਜੀ। ਵਾਹਿਗੁਰੂ ਵਾਹਿਗੁਰੂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਸੋ Dial-e-Punjab ਨੂੰ ਵੱਧ ਚੜ੍ਹ ਕੇ ਫੋਲੋ ਜ਼ਰੂਰ ਕਰੋ। ਸੋ ਇਸ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਜ਼ਰੂਰ ਕਰੋ। ਸੋ ਹੁਣ ਆਪਾਂ ਤੁਹਾਨੂੰ ਸਰੋਵਰ ਜੀ ਵੱਲ ਵੀ ਲੈ ਕੇ ਚੱਲਦੇ ਹਾਂ। ਹਾਂ ਜਾ ਰਹੇ ਹਾਂ ਸਰੋਵਰ ਵੱਲ। ਸੋ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਦੀਦਾਰ ਕਰਵਾਉਂਦੇ ਹਾਂ। ਸੋ ਆਹ ਦੇਖੋ, ਸੰਗਤਾਂ ਸਾਰੀਆਂ ਆਈਆਂ ਹੋਈਆਂ ਨੇ। ਸੋ ਵਾਹਿਗੁਰੂ ਵਾਹਿਗੁਰੂ ਹੀ ਮੂੰਹ ਚੋਂ ਨਿਕਲਦਾ ਵੀ ਆਪਣਾ Punjab ਸੂਬਾ ਤਰੱਕੀਆਂ ਦੀ ਰਾਹ ਤੇ ਹੋਵੇ ਤੇ ਹੋਰ ਤਰੱਕੀਆਂ ਕਰੇ, ਸਾਰੇ ਆਪਣੇ ਘਰੋਂ ਠੀਕ ਰਹਿਣ। ਸੋ ਤੁਸੀਂ ਸਾਰੇ ਜਣੇ ਦਰਸ਼ਨ ਦੀਦਾਰ ਕਰੋ ਉਸ ਪਵਿੱਤਰ ਸਰੋਵਰ ਦੇ। ਸੋ ਆਹ ਦੇਖੋ, ਜਿੱਥੇ ਰੋਗ ਕੱਟੇ ਜਾਂਦੇ ਨੇ। ਵਾਹਿਗੁਰੂ ਵਾਹਿਗੁਰੂ ਕਮੈਂਟਾਂ 'ਚ ਤੁਸੀਂ ਜ਼ਰੂਰ ਲਿਖੋ। ਸੋ ਆਹ ਦੇਖੋ, ਹੌਲੀ ਹੌਲੀ ਕੈਮਰੇ ਸਾਹਿਬ ਅੱਗੇ ਕਰਦੇ ਹੋਇਆ ਮੈਂ। ਸੋ ਆਹ ਦੇਖੋ, ਸਾਰੀਆਂ ਸੰਗਤਾਂ ਇੱਥੇ ਆਈਆਂ। ਸੋ ਆਹ ਗੁਰਦੁਆਰਾ ਸਾਹਿਬ, ਸੋ ਦੇਖੋ ਗੁਰਦੁਆਰਾ ਸਾਹਿਬ ਜੀ ਦੇ ਨਿਸ਼ਾਨ। ਸੰਗਤ ਜੀ, ਸਰੋਵਰ ਦੇ ਦਰਸ਼ਨ ਕਰਨ ਤੋਂ ਬਾਅਦ ਸੋ ਹੁਣ ਆਪਾਂ ਇੱਥੇ ਆਏ ਹਾਂ ਮੱਥਾ ਟੇਕਣ। ਸੋ ਆਹ ਦੇਖੋ, ਇੱਥੇ ਵੀ ਇਤਿਹਾਸ ਲਿਖਿਆ ਹੋਇਆ। ਸੋ ਆਪਣਾ ਸ਼ੀਸ਼ ਝੁਕਾਉਂਦੇ ਹਾਂ ਉਸ ਅਕਾਲ ਪੁਰਖ ਅੱਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਸੋ ਆਹ ਦੇਖੋ, ਪੂਰਾ ਇੱਥੇ ਇਤਿਹਾਸ ਲਿਖਿਆ ਹੋਇਆ, ਤੁਸੀਂ ਸਾਰੇ ਜਣੇ ਪੜ੍ਹ ਸਕਦੇ ਹੋ। ਸੋ ਇਤਿਹਾਸ ਪੂਰਾ ਲਿਖਿਆ ਹੋਇਆ, ਇੱਧਰ ਵੀ ਲਿਖਿਆ ਹੋਇਆ, ਸੋ ਉੱਧਰ ਵੀ ਲਿਖਿਆ ਹੋਇਆ। ਜਦ ਵੀ ਤੁਸੀਂ ਧਨੌਲਾ ਆਓ, ਸੋ ਔਨ ਰੋਡ ਹੀ ਗੁਰਦੁਆਰਾ ਸਾਹਿਬ ਹੈ। ਸੋ ਆ ਕੇ ਦਰਸ਼ਨ ਜ਼ਰੂਰ ਕਰਕੇ ਜਾਇਆ ਕਰੋ, ਆਪਣੇ ਬੱਚਿਆਂ ਨੂੰ ਵੀ ਦਰਸ਼ਨ ਕਰਵਾਓ ਵੀ ਗੁਰੂਆਂ ਨੇ ਜਿਹੜੀ ਸਾਨੂੰ ਬਖਸ਼ਿਸ਼ ਦਿੱਤੀ ਹੈ ਨਾ, Punjab ਤਾਂ ਗੁਰੂਆਂ ਵਾਲੀ ਧਰਤੀ ਹੈ। ਜਿੱਥੇ ਜਿੱਥੇ ਗੁਰੂ ਨੇ ਆਪਣੇ ਚਰਨ ਪਾਏ ਨਾ, ਉਹ ਪੂਰਾ Punjab ਤਾਂ ਗੁਰੂ ਵਾਲਾ ਹੈ। ਪੂਰੇ ਭਾਰਤ ਦੇ ਵਿੱਚ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਜਾਂ ਭਾਰਤ ਤੋਂ ਬਾਹਰ ਵੀ ਗਏ, ਉਹ ਧਰਤੀ ਨੂੰ ਨਿਹਾਲ ਹੋ ਗਈ, ਨਿਹਾਲ ਹੋ ਗਈ। ਵਾਹਿਗੁਰੂ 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 ਜੀ।